ਮਸੀਹ ਭਾਈਚਾਰੇ ਦੇ ਹੱਕਾਂ ਲਈ ਕ੍ਰਿਸਚਨ ਸੇਵਾ ਫਰੰਟ ਨੇ ਕੀਤਾ ਸੰਘਰਸ਼ ਦਾ ਐਲਾਨ। ਡੇਰਾ ਬਾਬਾ ਨਾਨਕ ਹਲਕੇ ਦੇ ਪਿੰਡ ਅਟਵਾਲ ਵਿੱਚ ਹੋਈ ਮਹੱਤਵਪੂਰਨ ਮੀਟਿੰਗ ਦੌਰਾਨ ਕ੍ਰਿਸਚਨ ਸੇਵਾ ਫਰੰਟ ਵੱਲੋਂ ਗਿਆਰਾਂ ਮੈਂਬਰੀ ਕਮੇਟੀ ਦਾ ਕੀਤਾ ਗਿਆ ਗਠਨ। ਸੇਵਾ ਫਰੰਟ ਦੇ ਚੇਅਰਮੈਨ ਆਰਿਫ ਮਸੀਹ ਚੌਹਾਨ ਨੇ ਜ਼ੋਰ ਦੇ ਕੇ ਆਖਿਆ, ਆਜ਼ਾਦੀ ਤੋਂ ਲੈ ਕੇ ਅੱਜ ਤੱਕ ਮਸੀਹ ਭਾਈਚਾਰੇ ਨਾਲ ਕੀਤਾ ਗਿਆ ਹੈ ਦੂਜੀ ਦਰਜੇ ਦਾ ਵਤੀਰਾ। ਕੱਚੇ ਘਰ, ਵਿਦਿਆਰਥੀਆਂ ਲਈ ਵਾਅਦੇ, ਵਜ਼ੀਫੇ, ਸਕੀਮਾਂ ਚੋਂ ਬੇਦਖਲੀ, ਸਾਰੇ ਝੂਠੇ ਦਾਅਵੇ ਦਾ ਹੁਣ ਹੋਵੇਗਾ ਪੂਰਾ ਜਵਾਬ। ਪੰਜਾਬ ਪੱਧਰ ਦੇ ਸੰਘਰਸ਼ ਹੋਵੇਗਾ ਹੋਰ ਤੇਜ਼, ਜਿੱਥੇ ਨਿਯੁਕਤ ਕੀਤਾ ਗਿਆ ਡੈਨੀਅਲ ਮਸੀਹ ਨੂੰ ਯੂਥ ਵਿੰਗ ਜ਼ਿਲ੍ਹਾ ਪ੍ਰਧਾਨ ਅਤੇ ਹੋਰ ਮੈਂਬਰਾਂ ਨੂੰ ਦਿੱਤੇ ਗਏ ਵੱਖ-ਵੱਖ ਅਹੁਦੇ। ਇਹ ਸਿਰਫ ਇੱਕ ਕਮੇਟੀ ਨਹੀਂ, ਇਹ ਹੈ ਇੱਕ ਆਵਾਜ਼ ਜੋ ਮਸੀਹ ਭਾਈਚਾਰੇ ਲਈ ਬੋਲਣ ਨੂੰ ਤਿਆਰ ਹੈ। ਲਾਜਸਮੁੰਡ ਵਿਸ਼ੇਸ਼ ਰਿਪੋਰਟ, ਰਾਜਨ ਰੰਧਾਵਾ, ਗੁਰਦਾਸਪੁਰ ਤੋਂ।
ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਤੁਹਾਡਾ ਜੋ ਤੁਸੀਂ ਸਾਡੀ ਕ੍ਰਿਸਚਨ ਸੇਵਾ ਫਰੰਟ ਜਥੇਬੰਦੀ ਦੀ ਇਹ ਖਬਰ ਨੂੰ ਆਪਣੇ ਮਾਧਿਅਮ ਦੇ ਰਾਹੀਂ ਲੋਕਾਂ ਤੱਕ ਪਹੁੰਚਾਉਂਦੇ ਹੋ। ਔਰ ਅੱਜ ਅਸੀਂ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਅਠਵਾਲ ਦੇ ਵਿੱਚ ਮਸੀਹ ਭਾਈਚਾਰੇ ਵੱਲੋਂ ਇਸ ਜਗ੍ਹਾ ਦੇ ਵਿੱਚ ਕ੍ਰਿਸਚਨ ਸੇਵਾ ਫਰੰਟ ਦੀ ਪੂਰੀ ਟੀਮ ਪਹੁੰਚੀ ਔਰ ਇਸ ਦੇ ਵਿੱਚ ਜਦੋਂ ਲੰਮੀ ਵਿਚਾਰ ਚਰਚਾ ਹੋਣ ਤੋਂ ਬਾਅਦ ਕ੍ਰਿਸਚਨ ਸੇਵਾ ਫਰੰਟ ਦੇ ਯੂਥ ਪ੍ਰਧਾਨ ਡੈਨੀਅਲ ਮਸੀਹ ਜੀ ਨੂੰ ਗੁਰਦਾਸਪੁਰ ਦੇ ਜਿਹੜਾ ਯੂਥ ਮੀਤ ਪ੍ਰਧਾਨ ਲਾ- ਲਾਇਆ ਗਿਆ ਔਰ ਇਹਨਾਂ ਦੇ ਨਾਲ ਇਹਨਾਂ ਦੀ ਜਿਹੜੀ ਆ ਗਿਆਰਾਂ ਮੈਂਬਰੀ ਕਮੇਟੀ ਵੀ ਪਿੰਡ ਦੀ ਜਿਹੜੀ ਆ ਨਿਯੁਕਤ ਕੀਤੀ ਗਈ। ਔਰ ਉਸ ਤੋਂ ਬਾਅਦ ਮੈਂ ਦੱਸਣਾ ਚਾਹੁੰਦਾ ਕਿ ਕ੍ਰਿਸਚਨ ਸੇਵਾ ਫਰੰਟ ਦਾ ਮੇਨ ਮਕਸਦ ਆ ਵੱਖ-ਵੱਖ ਪਿੰਡਾਂ ਦੇ ਵਿੱਚ ਜਾਣਾ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾ ਕੇ ਆਪਣੇ ਮਸੀਹ ਭਾਈਚਾਰੇ ਦੀਆਂ ਜਿਹੜੀਆਂ ਅਠੱਤਰ ਸਾਲਾਂ ਤੋਂ ਲਟਕਦੀਆਂ ਮੰਗਾਂ ਆ ਰਹੀਆਂ ਨੇ, ਉਹਨਾਂ ਦੇ ਉੱਪਰ ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਤੁਸੀਂ ਜਿਹੜੀਆਂ ਅ, ਆਪਣੀਆਂ ਵੋਟਾਂ ਨੇ ਉਹ ਅਠੱਤਰ ਸਾਲਾਂ ਤੋਂ ਆਪਣੇ ਸਰ ਵੋਟਾਂ ਪਾ ਕੇ ਸਰਕਾਰਾਂ ਬਣਾਉਂਦੇ ਆ ਰਹੇ ਹੋ। ਉਹ ਅਠੱਤਰ ਸਾਲਾਂ ਤੋਂ ਜਿਹੜਾ ਸਾਡਾ ਕ੍ਰਿਸਚਨ ਸਮਾਜ ਹੈ, ਜਿਹੜਾ ਬੜੇ ਜ਼ੋਰਾਂ ਦੇ ਨਾਲ ਪਾਰਟੀਆਂ ਨੂੰ ਵੋਟਾਂ ਪਾਉਂਦਾ, ਸਰਕਾਰਾਂ ਬਣਦੀਆਂ ਨੇ, ਪਰ ਜਿਹੜੇ ਕ੍ਰਿਸਚਨ ਭਾਈਚਾਰੇ ਦੇ ਰਾਈਟ ਅਧਿਕਾਰ ਨੇ, ਜਿਹੜੀਆਂ ਰਾਈਟ ਮੰਗਾਂ ਨੇ, ਉਹ ਅੱਜ ਤੱਕ ਸਾਨੂੰ ਪੂਰੀਆਂ ਦਿਖ ਨਹੀਂ ਰਹੀਆਂ। ਸਾਡੇ ਲੋਕਾਂ ਦੇ ਨਾਲ ਮਤਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ। ਜਿਸ ਤਰ੍ਹਾਂ ਕਿ ਸਾਡੀ ਆਪਾਂ ਪਹਿਲੇ ਮੁੱਦੇ ਦੀ ਗੱਲ ਕਰਦੇ ਆ, ਰਾਖਵਾਂਕਰਨ ਮੁੱਦਾ ਹੈ, ਕ੍ਰਿਸਚਨ ਰੈਜੀਮੈਂਟ ਦਾ ਮੁੱਦਾ ਹੈ, ਐਮ ਐਲ ਸੀ ਬਹਾਲ ਕਰਨ ਦਾ ਮੁੱਦਾ ਹੈ, ਕਬਰਸਤਾਨਾਂ ਦੇ ਮੁੱਦੇ ਨੇ, ਕੱਚੇ ਘਰਾਂ ਨੂੰ ਪੱਕੇ ਕਰਨ ਦੇ ਮੁੱਦੇ ਨੇ, ਹੋਰ ਬਹੁਤ ਸਾਰੇ ਅਨੇਕਾਂ ਜਿਹੜੇ ਮੁੱਦੇ ਨੇ, ਉਹਨਾਂ ਦੇ ਆਧਾਰ ਤੇ ਜਿਹੜਾ ਕ੍ਰਿਸਚਨ ਸੇਵਾ ਫਰੰਟ ਜਥੇਬੰਦੀ ਆ ਪਿੰਡਾਂ ਦੇ ਵਿੱਚ ਜਾ ਜਾ ਕੇ। ਔਰ ਇਹਦੇ ਨਾਲ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੇ ਧਾਰਮਿਕਤਾ ਪੱਖੋਂ ਵੀ ਸਾਡੇ ਪਾਸਬਾਨਾਂ ਨੂੰ ਬਹੁਤ ਸਾਰੀਆਂ ਪ੍ਰੋਬਲਮਾਂ ਆ ਰਹੀਆਂ ਨੇ। ਸਾਡੇ ਬਹੁਤ ਸਾਰੇ ਇਦਾਂ ਦੇ ਚਰਚ ਨੇ ਜਿੱਥੇ ਸ਼ਰਾਰਤੀ ਲੋਕਾਂ ਵੱਲੋਂ ਤੋੜ ਭੰਨ ਕੀਤੀ ਜਾਂਦੀ ਹੈ ਜਾ ਕੇ, ਤੇ ਕ੍ਰਿਸਚਨ ਸੇਵਾ ਫਰੰਟ ਔਰ ਪੂਰੀ ਟੀਮ ਉਸ ਜਗ੍ਹਾ ਦੇ ਵਿੱਚ ਪਹੁੰਚ ਕੇ ਵੀ ਜਿਹੜਾ ਉਹ ਵਧੀਆ ਤਰੀਕੇ ਦੇ ਨਾਲ ਆਪਣੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰ ਰਹੀ ਹੈ। ਜ਼ਿਆਦਾਤਰ ਜਿਹੜੀਆਂ ਮੇਜਰ ਪ੍ਰੋਬਲਮਾਂ ਦੇਖਣ ਨੂੰ ਮਿਲਦੀਆਂ ਕਿ ਲੋਕਾਂ ਦੇ ਹਾਲਾਤ ਇਦਾਂ ਦੇ ਨੇ ਕਿ ਪਿੰਡਾਂ ਦੇ ਵਿੱਚ ਇੱਕ ਇੱਕ ਮਰਲਾ ਜਗ੍ਹਾ ਹੈ, ਤੇ ਲੋਕ ਉਹਨਾਂ ਦੇ ਵਿੱਚ ਜਿਹੜੇ ਦੋ ਦੋ ਤਿੰਨ ਤਿੰਨ ਪਰਿਵਾਰ ਰਹਿ ਰਹੇ ਨੇ। ਪਰ ਮੈਂ ਦੁੱਖ ਨਾਲ ਮੈਨੂੰ ਕਹਿਣਾ ਪੈ ਰਿਹਾ ਕਿ ਜਦੋਂ ਵੀ ਸਰਕਾਰਾਂ ਆਉਂਦੀਆਂ ਨੇ, ਸਾਡੇ ਭਾਈਚਾਰੇ ਦੇ ਨਾਲ ਝੂਠੇ ਵਾਅਦੇ ਕਰ ਜਾਂਦੀਆਂ ਨੇ, ਤੁਹਾਨੂੰ ਆਹ ਮਿਲੇਗਾ, ਤੁਹਾਨੂੰ ਉਹ ਮਿਲੇਗਾ, ਪਰ ਵੋਟਾਂ ਪੈਣ ਤੋਂ ਬਾਅਦ, ਸਰਕਾਰਾਂ ਬਣਨ ਤੋਂ ਬਾਅਦ ਸਾਡੇ ਲੋਕਾਂ ਦਾ ਜਿਹੜਾ ਗਰਾਊਂਡ ਲੈਵਲ ਤੇ ਸੁਧਾਰ ਨਹੀਂ ਦਿਸਦਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਯੂਥ ਨੌਜਵਾਨਾਂ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਯੂਥ ਭਰਾਓ, ਨੌਕਰੀਆਂ ਦਾ ਪਤਾ ਨਹੀਂ ਸਾਨੂੰ ਮਿਲਣੀਆਂ ਕਿ ਨਹੀਂ ਮਿਲਣੀਆਂ, ਪਰ ਹੱਥਾਂ ਦੇ ਜਿਹੜੇ ਕੰਮ ਆ ਜ਼ਰੂਰ ਸਿੱਖੋ ਤੇ ਜਿਹੜੀ ਮਾੜੀ ਸੰਗਤ ਏ, ਮਾੜੀ ਸੰਗਤ ਤੋਂ ਬਚੋ। ਤੇ ਜਦੋਂ ਤੁਸੀਂ ਮਾੜੀ ਸੰਗਤ ਤੋਂ ਬਚੋਗੇ, ਪ੍ਰਭੂ ਦੇ ਵਚਨਾਂ ਦੇ ਨਾਲ ਜੁੜੋ ਤੇ ਪਰਮੇਸ਼ਰ ਜਿਹੜਾ ਤੁਹਾਡੀਆਂ ਸਾਰੀਆਂ ਦੁੱਖ ਤਕਲੀਫਾਂ ਨੂੰ ਦੂਰ ਕਰੇਗਾ। ਅੱਜ ਜਿਹੜੀ ਪਿੰਡ ਅਠਵਾਲਾਂ ਦੇ ਵਿੱਚ ਨਵੀਂ ਕਮੇਟੀ ਨਿਯੁਕਤ ਕੀਤੀ ਗਈ ਆ, ਇਹਨਾਂ ਨੂੰ ਆਸ਼ਵਾਸਨ ਇਹੀ ਆ ਕਿ ਕਿਤੇ ਵੀ ਤੁਹਾਨੂੰ ਰਾਤ ਦਾ ਸਮਾਂ ਹੈ, ਦਿਨ ਦਾ ਸਮਾਂ ਹੈ, ਪਰ ਤੁਹਾਡੀ ਜਿਹੜੀ ਆਵਾਜ਼ ਆ ਹੱਕ ਤੇ ਸੱਚ ਦੀ ਆਵਾਜ਼ ਹੋਣੀ ਚਾਹੀਦੀ ਆ, ਗਲਤ ਕੰਮ ਨਹੀਂ। ਹੱਕ ਤੇ ਸੱਚ ਦੇ ਉੱਪਰ ਕਿਤੇ ਵੀ ਤੁਹਾਡੇ ਨਾਲ ਕੋਈ ਧੱਕਾ ਹੁੰਦਾ ਵਾ ਤੇ ਅਸੀਂ ਚਟਾਨ ਵਾਂਗੂ ਇਹਨਾਂ ਦੇ ਨਾਲ ਖੜੇ ਹਾਂ।
ਨਾਮ ਮੇਰਾ ਡੈਨੀਅਲ ਆ। ਕ੍ਰਿਸਚਨ ਸੇਵਾ ਫਰੰਟ ਵੱਲੋਂ ਮੈਨੂੰ ਯੂਥ ਪ੍ਰਧਾਨ ਬਣਾਇਆ ਗਿਆ। ਮੈਂ ਆਪਣੀ ਜਿੰਨੀ ਵੀ ਮੇਰੀ ਕਮੇਟੀ ਆ, ਮੈਂ ਆਪਣੀ ਇਮਾਨਦਾਰੀ ਨਾਲ ਸੇਵਾ ਕਰਾਂਗਾ ਜੀ।